ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ ਤੇ ਚਾਰ ਗੱਭਣਾਂ ਨੇ, ਤੇ ਦੋ ਤਾਂ ਮੰਨ ਕੇ ਚੱਲੋ ਸੂਣ ਦੀਆਂ ਬਿਲਕੁਲ ਤਿਆਰੀਆਂ 'ਚ ਹੀ ਆ, ਤੇ ਦੋ ਬਾਕੀ ਬਈ ਥੋੜੇ ਕੁ ਦਿਨ ਕਰਮ ਵਾਲੀਆਂ ਲੈਂਦੀਆਂ ਨੇ ਬਾਈ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਠੀਕ ਆ ਬਾਈ। ਤੇ ਕਿੰਨੀਆਂ ਅੱਜ ਫਿਰ ਪੰਜ ਗਾਵਾਂ ਨੇ?
ਅੱਜ ਆ ਪੰਜ ਡਾਕਟਰ ਤਿਆਰ ਹੈਗੀਆਂ, ਤਿੰਨ ਕੱਚੀਆਂ ਹੈਗੀਆਂ, ਉਹ ਸਾਈਡ ਤੇ ਕਰਤੀਆਂ।
ਓਕੇ ਬਾਈ।
ਤੇ ਪੰਜ ਵੜਾ ਜਮਾ ਤਿਆਰ ਹੈਗੀਆਂ, ਉਹ ਤਾਂ ਅੱਠ ਵੜਾ ਹੈਗੀਆਂ। ਇਹਨੇ ਵੀਡੀਓ ਮੰਗਾਉਣੀ ਹੋ WhatsApp ਰਾਹੀਂ ਭੇਜ ਦਾਂਗੇ ਆਪਾਂ।
ਠੀਕ ਹੈ ਬਾਈ। ਓਕੇ ਬਾਈ।
ਹਾਂ, ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੇ ਆਪਾਂ ਨੇੜੇ।
ਨਾਮ ਤੇ ਐਡਰੈਸ ਬੋਲ ਦਿਓ। ਜ਼ਿਲ੍ਹਾ? ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
Mobile number?
Mobile number ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈਵੇ।
ਹੂੰ
ਆਪਣੀਆਂ ਸਾਰੀਆਂ ਵੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਓਕੇ ਬਾਈ।
ਹਾਂ ਬਈ।
ਠੀਕ ਹੈ ਬਾਈ। ਇਹ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਓਕੇ, ਕਦੋਂ ਸੂਈ ਆ?
ਤੇ ਬਾਕੀ ਇਹ ਡਾਕਟਰ ਕੱਲ ਹੱਥ ਨੇ ਸੂਈ ਹੈਗੀ।
ਬੱਚਾ ਕੀ ਦੇਤਾ?
ਬੱਚਾ ਇਹਦਾ ਡਾਕਟਰ ਨਾੜੂ ਨੂੜੋ ਦਿਖਾ ਦੇ, ਜਮਾ ਲਾਗਾ।
ਬੱਚਾ ਦੇ, ਸਹੀ ਆ ਬਾਈ। ਹੂੰ
ਤੇ ਬਾਕੀ ਡਾਕਟਰ ਬੱਚੀ ਲੇਵੇ ਦੀ ਕੁਆਲਿਟੀ ਕਾਹਦੀਆਂ ਗੱਲਾਂ ਜਾਂਦੇ।
ਹੂੰ ਬਾਈ ਪੂਰਾ ਪੰਡ ਵਾਲਾ ਲੇਵਾ ਹਨਾ, ਕਿਆ ਬਾਤ ਆ।
ਬਾਕੀ ਡਾਕਟਰ ਥਣ ਥੁਣ ਦਿਖਾ ਦੇ।
ਹੂੰ
ਤੇ ਬਾਕੀ ਮਾੜੀਆਂ ਮੋਟੀਆਂ ਬੱਚੀ ਦੇ ਭਲਾਂ ਆਈਆਂ।
ਹੂੰ
ਤੇ ਬਾਕੀ ਲੇਵੇ ਦੀ ਕੁਆਲਿਟੀ, ਫਿੱਟ ਫੁੱਟ ਲੇਵਾ, ਲੇਵੇ ਨਾੜਾ ਨੂੜਾ ਮਗਰ ਬਹੁਤ ਨਜਾਇਜ਼ ਹੈਗੀਆਂ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ।
ਤੇ ਸੀਲ ਠੰਡੀ ਇੰਨੀ ਕਹੇਗੀ, ਕਿੱਧਰ ਦੀ ਮਰਜ਼ੀ ਬਹਿ ਜਾ, ਦੁੰਨੇ ਪਾਸੇ ਬਹਿ ਜਾ।
ਠੀਕ ਆ। ਹੂੰ ਕਹਿਣਾ ਕੁਛ ਨਹੀਂ ਹਨਾ।
ਹਾਂ
ਠੰਡੀ ਸੀਲ ਫੁੱਲ ਆ, ਲੇਵਾ ਕਮਾਲ ਦਾ, ਮੂਹਰੋਂ ਲੇਵਾ ਚੈੱਕ ਕਰਵਾ ਨੇ। ਲੈ ਕੱਲਾ ਕੱਲਾ ਥਣ, ਪੂਰੀ ਵਿੱਚ ਦੇ ਥਣ ਬਈ, ਸਫਾਈ ਬੜੀ ਆ ਨਾ ਲੇਵੇ ਦੀ, ਵੱਡੀ ਨਾੜਾ ਦੇਖ ਕੇ।
ਹਾਂ ਬਈ। ਬਾਕੀ ਮਗਰ ਮੂਹਰ ਦਾ ਲੇਵਾ ਤੇ ਡਾਕਟਰ ਐ ਮੰਨ ਕੇ ਚੱਲ, ਦੇਖ ਲੈ ਹਸੀ ਫਿਰਦੀ ਆ ਬੱਚੀ, ਜਮਾ ਬੌਲੇ ਚ ਹੈਗੀ।
ਹੂੰ ਠੀਕ ਆ।
ਬਾਕੀ ਡਾਕਟਰ ਕਲਰ ਗਰਲੈਂਡੋ ਵਾਲਾ ਆ ਗਿਆ ਬੈਠ ਦਾ।
ਹੂੰ
ਬਾਕੀ ਧੌਣ ਧਾਣ ਤੇ ਦੇਖ ਲੈ, ਬਾਕੀ ਗਰਲੈਂਡੋ ਨਾਲ ਅਟੈਚਮੈਂਟ ਆ ਬੱਚੀ ਦੀ।
ਸਹੀ ਆ, ਸਹੀ ਗੱਲ ਆ ਬਾਈ। ਹੂੰ ਲੈ ਫੇਸ ਦੀ ਬਿਊਟੀ ਕਮਾਲ ਦੀ ਆ, ਸੂਈ ਸਵਾਈ ਆ, ਕੱਦ ਬਰੀਡ ਪ੍ਰਿੰਟ ਓਕੇ ਆ ਕਰਮਾਂ ਵਾਲੀ।
ਤੇ ਬਾਕੀ ਡਾਕਟਰ ਨਵਾਂ ਹਾਣ ਹੈਗਾ ਬੱਚੀ ਦਾ। ਤੇ ਬਾਕੀ ਡਾਕਟਰ ਕੱਦ ਕੁੱਦ ਦਿਖਾ ਦੀ,
ਹੂੰ ਸਹੀ ਗੱਲ। ਇਧਰੋਂ ਲੇਵਾ ਚੈੱਕ ਕਰਵਾ ਦਈਏ। ਲੈ ਬਈ ਥਾਣੀ ਬੜਾ ਚੰਗਾ ਲੱਗਿਆ ਯਾਰ ਹਨਾ।
ਬਾਲਾ ਨਹੀਂ ਆਇਆ ਚੰਗਾ ਲੱਗੇ ਡਾਕਟਰ। ਲੈ ਪੁੱਠੇ ਪਾਸੇ ਦੀ ਬਹਿ ਜਾ।
ਹੂੰ ਲੈ ਠੰਡੀ ਇੰਨੀ ਕਾ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਤੇ ਬਾਕੀ ਡਾਕਟਰ ਫਾੜੀ ਵਾਲਾ ਲੇਵਾ ਤੇ ਲੇਵੇ ਦੀ ਕੁਆਲਿਟੀ ਦਿਖਾ ਦੇ ਕਿੰਨੀ ਚੰਗੀ ਹੈ ਬੱਚੀ ਦੀ।
ਕਿਆ ਬਾਤ ਹੈ ਯਾਰ ਹਨਾ।
ਬਾਹਲਾ ਨਜਾਇਜ਼ ਚੰਗਾ ਆਰਡਰ ਲੱਗਿਆ ਹੈਗਾ।
ਹੂੰ
ਬਾਕੀ ਡਾਕਟਰ ਕੱਦ ਚੈੱਕ ਕਰਾ ਦੇ ਕਿੰਨਾ ਕੱਦ ਹੈਗਾ ਬੱਚੀ ਦਾ।
ਸਹੀ ਆ ਬਾਈ।
ਲੈ
ਹੂੰ ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦਈਏ। ਬਰੀਡ ਇੱਕ ਨੰਬਰ ਆ ਬਾਈ। ਜਿਵੇਂ ਬਾਈ ਦੱਸਿਆ ਵੀ ਗਰਲੈਂਡੋ ਚ ਇਹਦਾ ਪ੍ਰਿੰਟ ਪੈਂਦਾ, ਇਹਦੀ ਫੈਂਟ ਬਹੁਤ ਹੋਊਗੀ ਹਨਾ?
ਹਾਂ ਡਾਕਟਰ, ਬਾਕੀ ਨਾ ਤਾਂ ਗਰਮੀ ਮੰਨਣੀ ਆ, ਜਦੋਂ ਭਲਾ ਭੁਲਾ ਲਾ ਕੇ ਬੱਚੀ ਦੁੱਧ ਤੇ ਆ ਗਈ, ਬੱਚੀ ਨੇ ਦੱਸਣਾ ਵੀ ਲੇਵਾ ਲੱਗਿਆ ਮੈਨੂੰ।
ਫੈਂਟ ਬਹੁਤ। ਹੂੰ ਸਹੀ ਹੈ ਬਾਈ।
ਦੇਖ ਲੇਵੇ ਦੀ ਕੁਆਲਿਟੀ।
ਕਿਆ ਬਾਤ ਆ, ਤੋਰਾ ਹੀ ਦੱਸਦਾ ਬੈਠਦਾ ਹਨਾ ਬਾਈ। ਲੇਵਾ ਦੇਖੋ।
ਬਾਕੀ ਡਾਕਟਰ ਇੱਥੋਂ ਖੜਨੀ ਖੁੜਨੀ, ਬੱਚੀ ਦਾ ਫੇਸ ਬਿਊਟੀ ਬਹੁਤ ਨਜਾਇਜ਼ ਚੰਗੀ ਲੱਗੀ ਹੈਗੀ, ਕਿੰਨੀ ਕਹਦੇ ਉਨੀ ਚੰਗੀ ਇੱਥੇ ਰੋਕ ਲਈ।
ਹੂੰ ਸਹੀ ਆ।
ਬਾਕੀ ਡਾਕਟਰ ਇੱਥੋਂ ਮੂਹਰੋਂ ਮਾਰੋ ਲੇਵਾ, ਬੈਠ ਦੀ ਲੰਬਾਈ ਲੰਬੂਈ ਚੈੱਕ ਕਰਾ ਦੇ ਤੇ ਬਾਕੀ ਖੜਨੀ ਖੁੜਨੀ।
ਹੂੰ ਸਹੀ ਗੱਲ ਆ ਬਈ। ਹੂੰ
ਬਾਕੀ ਡਾਕਟਰ ਨਾ ਤਾਂ ਗਰਮੀ ਮੰਨਣੀ ਹੈਗੀ, ਦੁੱਧ ਪਾਉਣਾ ਫੈਟ ਵਾਲਾ ਦੁੱਧ ਡਾਕਟਰ ਬਾਹਲਾ ਨਹੀਂਗਾ।
ਸਹੀ ਹੈ ਬਾਈ। ਹੂੰ
ਮਾਲਕਾਂ ਨੇ ਮੰਨ ਕੇ ਚੱਲ ਬਾਈ ਤੇਈ ਕਿਲੋ ਪਹਿਲੇ ਸੂਏ ਚੋਇਆ ਦੱਸਿਆ ਗਾ।
ਠੀਕ ਆ ਬਾਈ।
ਬਾਕੀ ਡਾਕਟਰ ਸੇਵਾ ਗਿਆ, ਅਗਲਾ ਕਿੰਨਾ ਚੋਲੂਗਾ ਆਪਾਂ ਨਹੀਂ ਕਹਿ ਕੇ ਦੇਣੀ ਕਿੰਨਾ ਦੇ ਦੂ।
ਹੂੰ ਮੁੱਲ ਜਾਇਜ਼ ਹੀ ਹੋਊ ਬਾਈ।
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ ਬੈਠ ਦੇ ਹਿਸਾਬ ਨਾਲ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਰੱਖਾਂਗੇ। ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੁੰਦੇ ਆ, ਵੀਡੀਓ ਪਾਉਣ ਦੀ ਦੇਰ ਹੁੰਦੀ ਆ, ਉਹਦੀ ਮਾਲ ਬਾਈ ਦਾ ਸੇਲ ਹੋ ਜਾਂਦਾ।
ਬਾਕੀ ਡਾਕਟਰ ਲੇਵਾ ਮਗਰ ਨੂੰ ਦਿਖਾਉਂਦੀ ਆ ਬੈੜ।
ਲੈ ਕਿਆ ਬਾਤ।
ਹੈ ਡਾਕਟਰ ਇਹਨੇ ਢਿੱਲਾਂ ਢੁੱਲਾਂ ਆਈਆਂ ਕੱਢ ਕੇ ਬੱਚੀ ਨੇ ਦੱਸਣਾ ਹੈਗਾ ਵੀ ਲੇਵਾ ਲੱਗਿਆ ਵਾ ਮੈਨੂੰ।
ਹੂੰ ਠੀਕ ਆ ਬਾਈ। ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਜਿਹੜੀਆਂ ਮਾਰ ਕੇ ਦਿਖਾਉਂਦਾ ਬਾਈ, ਧਾਰਾਂ ਮਾਰ ਦੋ, ਕੋਈ ਚੱਕਰ ਨਹੀਂ, ਐਂ ਬਹਿ ਜਾ ਹਨਾ।
ਬਾਕੀ ਡਾਕਟਰ ਲੈ ਸੀਲ ਠੰਡੀ ਬਾਲਟੀ ਲੈ ਆਓ ਐਨੀ ਕਾ ਕਿੰਨੀ ਕਹਦੇ ਲੈ ਡਾਕਟਰ ਆਪਾਂ ਥਣਾਂ ਨੂੰ ਹੱਥ ਲਾਉਣ ਲੱਗ ਉਤਰੇ ਹੀ ਲੈ ਬੈਠ ਬਾਲਟੀ ਦੀ।
ਹੂੰ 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 ਸਹੀ ਗੱਲ ਆ ਬਾਈ। ਲੈ ਠੰਡੀ ਸੀਲ ਫੁੱਲ, ਚੋਣ ਚੋਣ ਹੀ ਬਹੁਤ ਚੰਗਾ ਯਾਰ ਹਨਾ ਕਰਮ ਵਾਲੀ ਦਾ।
ਦੇਖ ਡਾਕਟਰ ਬਾਕੀ ਚਵਾਈ ਬੱਚੀ
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਫੜਕਾ ਸੁਣ ਲਓ ਡਾਕਟਰ ਵੀਡੀਓ 'ਚ,
ਕਿਆ ਬਾਤ ਆ, ਫੁੱਲ ਖੜਕਾ ਸੁਣਦਾ ਬਾਈ। ਇੱਕ ਨੰਬਰ ਚ ਬਾਈ ਆ ਹਨਾ।
ਬਾਹਲਾ ਨਹੀਂ ਆਇਆ ਚੰਗਾ ਚੋਣ ਲੱਗਾ ਡਾਕਟਰ ਬੱਚੀ ਨੂੰ,
ਹੂੰ ਸਹੀ ਗੱਲ ਆ ਬਾਈ, ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਬਾਈ, ਬੜੀ ਚੰਗੀ ਚਵਾਈ ਆ ਹਨਾ ਬਾਈ।
ਬਾਹਲਾ ਨਹੀਂ ਆਇਆ ਚੰਗਾ ਚੋਣ ਲੱਗਿਆ ਡਾਕਟਰ ਬੱਚੀ ਦਾ।
ਮਗਰਲੇ ਥਣਾਂ ਚ ਵੀ ਮਾਰਦੇ ਬਾਈ ਧਾਰਾਂ। ਲੈ ਕਿਆ ਬਾਤ ਆ ਬਾਈ, ਇੱਕ ਨੰਬਰ ਚਵਾਈ ਆ ਬਾਈ ਕਰਮ ਵਾਲੀ ਨੂੰ। ਬਾਕੀ ਠੰਡੀ ਆ ਯਾਰ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਤਾਂ ਨੂੰ ਆਉਂਦੀ ਆ।
ਬਾਕੀ ਡਾਕਟਰ ਦੇਖੀ ਲੈ ਕਿੰਨੀਆਂ ਕੁ ਧਾਰਾਂ ਮਾਰਦਾ, ਬਾਲਟੀ ਤਾਹਾਂ ਨੂੰ ਆਉਂਦੀ ਆ ਦੱਸਦੀ ਆ।
ਸਹੀ ਗੱਲ ਆ ਬਾਈ। ਹੂੰ
ਤੇ ਬਾਕੀ ਡਾਕਟਰ ਥਣ ਦਿਖਾ ਦੇ ਬੱਚੀ ਨੇ ਪਾਸੇ ਨੂੰ ਕੱਢਿਆ ਲੈ,
ਲੈ ਬਾਈ ਪਸਮਾ ਕਰਕੇ ਨਾ ਥਣ ਦੇਖੋ ਕਹਿੰਦੇ। ਲੈ ਕਿਆ ਬਾਤ ਆ ਯਾਰ।
ਪੂਰਾ ਡਾਕਟਰ ਮੁੱਠੀ ਵਾਲਾ ਥਣ ਹੈਗਾ, ਨਾ ਤਾਂ ਪੱਕੇ ਤੇ ਮਸਲ ਨਾ ਇਹਨੇ ਉਸ ਨਹੀਂ ਮੰਨ ਕੇ ਚੱਲ।
ਹੂੰ ਹੂੰ
ਤੇ ਬਾਕੀ ਲੇਵੇ ਦੀ ਕੁਆਲਿਟੀ ਦਿਖਾ ਦੇ ਪਾਸਮੇ ਬੱਚੀ ਹੁਣ ਦੇ।
ਸਹੀ ਗੱਲ ਆ ਬਈ। ਲੈ ਕਿਆ ਬਾਤ ਆ, ਲੇਵਾ ਬਹੁਤ ਚੰਗਾ ਕਰਮ ਵਾਲੀ ਦਾ, ਪੂਰਾ ਪੰਡ ਵਾਲਾ ਲੇਵਾ ਲੱਗਿਆ ਹਨਾ ਬਈ।
ਲੇਵੇ ਲੂਵੇ ਪਾਸੇ ਡਾਕਟਰ ਕਿਸੇ ਪਾ ਤਰਾਈ ਨਹੀਂ ਬੈੜ।
ਹੂੰ ਸਹੀ ਗੱਲ ਆ ਬਾਈ।
ਬਾਕੀ ਡਾਕਟਰ ਲੇਵਾ ਦੇਖੀ ਪਾਸਮ ਕੇ ਕੱਢਿਆ ਬੱਚੀ ਨੇ, ਕੋਈ ਡਾਕਟਰ ਲੇਵੇ ਲੂਵੇ ਕਰਨ ਦਾ ਕੋਈ ਲੇਖਾ ਹੀ ਨਹੀਂ ਦੇਖਣਾ।
ਹੂੰ
ਚਟਾਈ ਚ ਲੇਵਾ ਪੂਰਾ ਫਾੜੀ ਵਾਲਾ ਲੇਵਾ ਹੈਗਾ, ਮਗਰ ਮੂਰ ਦਾ ਲੇਵਾ ਤੇ ਇਥੋਂ ਖੜਨੀ ਖੁੜਨੀ ਚੈੱਕ ਕਰਾਏ ਡਾਕਟਰ ਬੱਚੀ ਦੀ।
ਸਹੀ ਗੱਲ ਆ। ਹੂੰ ਸਹੀ ਗੱਲ ਆ ਬਾਈ, ਕਿਆ ਬਾਤ। ਅੱਗੇ ਭਰਾ ਦੋ ਨੰਬਰ ਤੇ, ਇਹ ਕਿਹੜਾ ਸੂਆ ਸੂੰਦੀ ਆ,
ਇਹ ਡਾਕਟਰ ਦੂਜਾ ਸੂਆ ਬੱਚੀ ਹੈਗੀ।
ਕਿੰਨੇ ਦਿਨ ਲਊ?
ਬਾਹਰ ਡਾਕਟਰ ਤਿਆਰੀਆਂ ਚ ਇੱਕ ਤਾਂ ਦਿਨ ਲਿਆ ਵੀ ਸਕਦੀ ਹੈਗੀ ਤੇ ਸੂ ਵੀ ਸਕਦੀ ਹੈਗੀ।
ਹੂੰ ਠੀਕ ਆ। ਬਰੀਡ ਵਾਲੀ ਆ ਨਾ ਬਾਈ ਬੈਡ ਤੇ।
ਬਰੀਡ ਡਾਕਟਰ ਬਾਕੀ ਬੈ ਬੱਚੀ ਦਾ ਕੱਦ ਬੈੱਡ ਬਹੁਤ ਨਜਾਇਜ਼ ਆ ਤੇ ਬਾਕੀ ਲੇਵੇ ਦੀ ਕੁਆਲਿਟੀ ਚੈੱਕ ਕਰਾ ਦੇ।
ਹੂੰ ਸਹੀ ਗੱਲ ਆ ਬਾਈ, ਲੇਵਾ ਦੇਖੋ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਦੇ ਡਾਕਟਰ ਮਗਰ ਮੂਰ ਦਾ ਲੇਵਾ ਪੂਰਾ ਬੱਚੀ ਦਾ ਦੇ।
ਇੱਕ ਹੀ ਫਾੜੀ ਵਾਲਾ ਡਰੈਕ ਨੀ। ਹੂੰ ਹਾਂ।
ਤੇ ਮੰਨ ਕੇ ਚੱਲ ਕਿਹੜੀਆਂ ਢਿੱਲਾਂ ਢੁੱਲਾਂ ਡਾਕਟਰ ਕੱਢ ਗਈ, ਦੱਸਣਾ ਵੀ ਮੈਨੂੰ ਲੇਵਾ ਲੱਗਿਆ ਵਾ ਵੈੜ ਨੇ।
ਹੂੰ
ਤੇ ਪੂਰਾ ਫਿੱਟ ਲੇਵਾ ਤੇ ਡਾਕਟਰ ਮੂਹਰੋਂ ਮਾਰੋ ਥਣ ਚੈੱਕ ਕਰਾ ਦੇ, ਗੁਲਾਬੀ ਲੇਵਾ ਤੇ ਗੁਲਾਬੀ ਥਣ।
ਸਹੀ ਗੱਲ ਆ ਬਾਈ। ਸਹੀ ਗੱਲ ਆ, ਕੱਦ ਫੁੱਲ ਆ ਹਨਾ, ਛੋਟੀ ਨਾ ਮੰਨਿਓ।
ਤੇ ਕੱਦ ਕੁੱਦ ਡਾਕਟਰ
ਲੇਵਾ ਪਹਿਲਾਂ ਨੇੜੇ ਤੋਂ ਚੈੱਕ ਕਰਵਾ ਦਈਏ। ਗੁਲਾਬੀ ਥਣ, ਮੁੱਠੀ ਵਾਲਾ ਥਣ ਬਾਈ, ਕਿਆ ਬਾਤ।
ਲੈ ਡਾਕਟਰ ਕਰਮ ਵਾਲੀ ਸੀਲ ਠੰਡੀ ਲੈ।
ਲੈ ਜਿਵੇਂ ਮਰਜ਼ੀ ਬੈਠਾ ਰਹੇ ਹਨਾ।
ਤੇ ਥਣ ਦੇ ਡਾਕਟਰ ਕੁੱਤੀਆਂ ਪੱਟੂ ਥੱਲੇ ਉਹੀ ਚੁਆਈ ਲੱਗੀ ਆ ਬੈੜ ਨੂੰ, ਬਾਹਲੀ ਨਹੀਂ ਆਈ ਚੰਗੀ ਲੇਵੇ ਨਾੜਾਂ ਨੂੜਾਂ ਬੈੜ ਦੀ ਖੜਨੀ ਖੁੜਨੀ ਤੇ ਫੇਸ ਫੂਸ ਦੀ ਕੁਆਲਿਟੀ ਚੈੱਕ ਕਰਾ ਦੇ ਕਿੰਨੀ ਚੰਗੀ ਆ।
ਹੂੰ ਸਹੀ ਆ, ਸਹੀ ਗੱਲ ਆ। ਲੈ
ਕੋਈ ਡਾਕਟਰ ਛੋਟੇ ਨਾ ਮੰਨੇ ਬੈੜ ਨੂੰ, ਪੂਰੀ ਡਬਲ ਆ।
ਸਹੀ ਆ।
ਬਾਕੀ ਆਪਾਂ ਕੱਦ ਦਿਖਾ ਵੀ ਦਿੰਨੇ ਆ ਪਰਲੇ ਪਾਸੇ ਖੜ ਕੇ।
ਕੱਦ ਲੈ ਪਰਲੇ ਪਾਸੇ ਬਾਈ ਖੜ ਕੇ ਦਿਖਾਉਣ ਦਾ ਕੋਈ ਚੱਕਰ ਹੀ ਨਹੀਂ।
ਲੈ
ਕੱਦ ਵੀ ਫੁੱਲ ਆ ਹਨਾ। ਲੈ ਹੂੰ ਛੋਟੀ ਨਾ ਮੰਨਿਓ, ਫੁੱਲ ਕੱਦ, ਫੁੱਲ ਬਰੀਡ ਆ ਬਾਈ, ਕਿਆ ਬਾਤ ਆ।
ਪੂਰਾ ਫੁੱਲ ਕੱਦ ਆ ਡਾਕਟਰ ਬੈੜ ਦਾ, ਤੋੜ ਦੇ।
ਤੋਰ ਦੇ ਬਾਈ ਮਾੜੀ ਜੀ। ਨਾਸਾਂ ਗੁਲਾਬੀ, ਪ੍ਰਿੰਟ ਇੱਕ ਨੰਬਰ, ਕੱਦ ਫੁੱਲ, ਥਣ ਬਹੁਤ ਚੰਗਾ ਲੱਗਿਆ।
ਇਹ ਡਾਕਟਰ ਨੇ ਸਾਰੀ ਸੀਮਨ ਟੇਲ ਦਿੱਤੀ ਹੈਗੀ, ਆਪਾਂ ਸ਼ਾਮ ਤੱਕ ਪਤਾ ਕਰਕੇ ਵੀ ਦੱਸਦੇ ਆ ਕਿਹੜਾ ਇਹਦੇ ਲੱਗਿਆ ਵਾ, ਕਿਹੜੇ ਦੀ ਆਪ ਆ ਇਹ।
ਓਕੇ ਠੀਕ ਆ ਬਾਈ।
ਤੇ ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਕੂਲਟੀ ਬੱਚੀ ਦੀ ਕਿੰਨੀ ਕਹਦੇ ਉਨੀ ਚੰਗੀ ਆ, ਪੂਰਾ ਚੌੜਾ ਲੇਵਾ ਤੇ ਪੈਰਾਂ ਪੂਰਾ ਹੀ ਚੈੱਕ ਕਰਾ ਦੇ ਕਿੰਨੀ ਚੰਗੀ ਹੈਗੀ।
ਹੂੰ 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 ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਬੈੜ ਦੀ ਖੜਨੀ ਖੁੜਨੀ ਫੇਸ ਫੂਸ ਬਹੁਤ ਨਜਾਇਜ਼ ਚੰਗੀ ਕੁਆਲਿਟੀ ਆ ਬੈੜ ਨੂੰ।
ਹੂੰ ਸਹੀ ਆ ਬਾਈ। ਮੁੱਲ ਜਾਇਜ਼ ਹੀ ਹੋਊ ਬਾਈ।
ਮੁੱਲ ਤਾਂ ਡਾਕਟਰ ਜਮਾ ਜਾਇਜ਼ ਹੋਊਗਾ, ਮੁੱਲ ਤਾਂ ਬਾਹਲਾ ਕਰਨਾ ਹੀ ਨਹੀਂਗਾ।
ਠੀਕ ਆ ਬਾਈ, ਜਮਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ।
ਇਹ ਵੀ ਡਾਕਟਰ ਆਪਾਂ ਨੂੰ ਪਤਾ ਬੱਚੀ ਦਾ ਮੁੱਲ ਕਿੰਨਾ ਕਰਦੇ ਆ ਲੋਕ।
ਹੂੰ
ਪੂਰੀ ਨਸਲ ਆ, ਪੂਰਾ ਡੱਬ ਡਿਜ਼ਾਈਨ ਆ ਡਾਕਟਰ, ਕਿਸੇ ਪਾਸੋਂ ਡਾਕਟਰ ਬੈੜਾ ਅਤਰਾ ਨਹੀਂ।
ਹੂੰ ਸਹੀ ਗੱਲ ਆ ਬਾਈ। ਬਰੀਡ ਵੀ ਫੁੱਲ ਆ ਕਿ ਨਹੀਂ ਬਾਈ?
ਦੋ ਡਾਕਟਰ ਨੇ ਛੱਬੀ ਸਤਾਈ ਕਿਲੋ ਪਲੂਣ ਦਾ ਚੋਆ ਦੱਸਿਆ ਕਿੱਥੋਂ ਲਈ ਹੈਗੀ।
ਹੂੰ
ਬਾਕੀ ਡਾਕਟਰ ਸੇਵਾ ਹੀ ਕਿਹੜੇ ਹਿਸਾਬ ਨਾਲ ਬੈੜ ਰੰਗ ਢੰਗ ਆ, ਬੈੜ ਐ ਕਹਿੰਦੇ ਵੀ ਤੀਹ ਕਿਲੋ ਦੁੱਧ ਪਾ ਦੂਗੀ।
ਸਹੀ ਆ। ਹੂੰ
ਬਾਕੀ ਗਾਹਾਂ ਦਾ ਦੇਖ ਲੈ ਵੀ ਕਿੰਨਾ ਚੋਲੂ।
ਬਾਕੀ ਕੱਦ ਵਾਲੀ ਆ ਯਾਰ, ਕੋਈ ਐ ਨਹੀਂ ਘਾਟ ਕਿਸੇ ਵੀ ਕੱਦ ਛੋਟਾ ਜਾਂ ਥਣ ਉਹ ਆ ਜਾਂ ਕੋਈ ਵੀ ਆ।
ਲੈ ਡਾਕਟਰ ਬਰੀਡ ਬਰੂਡ ਤੇ ਤਾਹਾਂ ਤੋਂ ਚੌੜੀ ਚੜੀ ਚੈੱਕ ਕਰਾ ਦੇ ਕਿੰਨੀ ਹੈਗੀ।
ਹੂੰ ਸਹੀ ਗੱਲ ਆ ਬਾਈ। ਅੱਗੇ ਭਰਾ ਤਿੰਨ ਨੰਬਰ ਆ ਗਈ, ਕਿਹੜਾ ਸੂਆ ਜੀ?
ਇਹ ਡਾਕਟਰ ਮਾਲਕਾਂ ਦਾ ਆਪਾਂ ਨੂੰ ਦੂਜਾ ਆਖਿਆ ਹੈਗਾ, ਆਪਾਂ ਤੀਜਾ ਮੰਨ ਕੇ ਲਈ, ਆਪਾਂ ਮੂੰਹ ਚੋਂ ਪੱਟਣੀ ਪਈ ਦੰਦਾਂ 'ਚ ਹੋਵੇ ਪਈ ਜਵਾਨ ਹੈਗੀ।
ਹੂੰ ਠੀਕ ਆ।
ਤੇ ਬਾਕੀ ਡਾਕਟਰ ਬੈੜ ਦਾ ਢਾਂਚਾ ਢੂੰਚਾ ਤੇ ਬਰੀਡ ਬਰੂਡ ਚੈੱਕ ਕਰਾ ਦੇ ਕਿੰਨੀ ਚੰਗੀ ਆ।
ਹੂੰ ਸਹੀ ਗੱਲ ਆ ਬਾਈ।
ਤੇ ਲੇਵੇ ਨਾੜਾਂ ਦੇ ਡਾਕਟਰ ਰੱਸੇ ਵਰਗੀਆਂ ਆਈਆਂ।
ਕਿਆ ਬਾਤ ਆ ਬਾਈ।
ਤੇ ਸੀਲ ਠੰਡੀ ਡਾਕਟਰ ਇਹ ਵੀ ਦੇਖ ਲੈ ਲੈ ਲੈ।
ਆਈ ਬਹਿ ਜਾ ਲੈ, ਕੋਈ ਚੱਕਰ ਹੀ ਨਹੀਂ ਹੈ ਨਾ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਤੇ ਨਾੜ ਦੇ।
ਤੇ ਬਾਕੀ ਜਿਹੜਾ ਥਣ ਥੁਣ ਦੇਖ ਦੂਰਾ ਲੱਗਿਆ ਬੈੜਾਂ ਨੂੰ।
ਕਿਆ
ਬਾਕੀ ਥਣ ਚੈੱਕ ਕਰਾਇਆ ਡਾਕਟਰ, ਜਮਾ ਡਾਕਟਰ ਤਿਆਰੀਆਂ ਚ ਬੈੜ ਇਹ।
ਹੂੰ ਹੂੰ
ਤੇ ਮੰਨ ਕੇ ਚੱਲ ਲੇਵੇ ਦੀ ਚੜਾਈ ਚੋਈ ਚੈੱਕ ਕਰਾ ਕਿੰਨੀ ਆ ਦੇਖੀ ਦੇ ਪਾਂਡਾ ਡਾਕਟਰ।
ਸਹੀ ਆ। ਕਿਆ ਬਾਤ ਆ, ਪੰਡ ਵਾਲਾ ਲੇਵਾ ਲੱਗਿਆ ਹਨਾ ਕਰਮ ਵਾਲੀ।
ਤੇ ਬਾਕੀ ਡਾਕਟਰ ਬਰੀਕ ਬਰੂਕ ਇੰਨੀ ਕਾ ਬੈੜ ਜਿੰਨੀ ਕਹਦੇ ਉਨੀ ਤੇ ਡੱਬ ਡਿਜ਼ਾਈਨ।
ਹੂੰ ਸਹੀ ਆ।
ਤੇ ਮੰਨ ਕੇ ਚੱਲ ਡਾਕਟਰ ਸੂੰਦੀ ਸੂੰਦੀ ਨੇ ਲੇਵਾ ਹੋਰ ਬਹੁਤ ਨਜਾਇਜ਼ ਤਿਆਰ ਕਰਿਆ, ਲੇਵੇ ਦੀ ਚੜਾਈ ਚੁੜੀ ਹੁਣ ਵੀ ਚੈੱਕ ਕਰਾ ਲੈ।
ਹੂੰ ਸਹੀ ਗੱਲ ਆ। ਲੈ ਬਾਈ, ਪੂਰਾ ਪੰਡ ਵਾਲਾ ਲੇਵਾ ਕਰਮ ਵਾਲੀ ਨੂੰ। ਇਧਰੋਂ ਨਾੜਾਂ ਚੈੱਕ ਕਰ ਲਓ, ਇੱਕ ਨੰਬਰ ਨਾੜ ਲੈ, ਕਿਆ ਬਾਤ ਆ।
ਤੇ ਡਾਕਟਰ ਲੇਵੇ ਦਾ ਕੋਈ ਲੇਖੇ ਹੀ ਨਹੀਂ ਬੈਠਦਾ।
ਮੁੱਲ ਜਾਇਜ਼ ਹੋ ਹਨਾ ਬਾਈ, ਮੁੱਲ ਤਾਂ ਜਾਇਜ਼ ਹੀ ਹੋ।
ਮੁੱਲ ਡਾਕਟਰ ਜਮਾ ਜਾਇਜ਼, ਮੁੱਲ ਤਾਂ ਵੱਡਾ ਹੋਣਾ ਹੀ ਬੈੜਾਂ ਦੇ।
ਹੂੰ ਖੋਲੀ ਬਾਈ ਤੋਰੀ।
ਦੇਖੀ ਆਗੜੇ ਢਿੱਲਾਂ ਢੁੱਲਾਂ ਕੱਢ ਗਈ ਤੇ ਮੰਨ ਕੇ ਚੱਲ ਬੈਠ ਨੇ ਫਸ ਫਸ ਤੁਰਨ ਤੇ ਲੇਵਾ ਡਾਕਟਰ ਹੁਣ ਵੀ ਬਹੁਤ ਹੈਗਾ।
ਸਹੀ ਗੱਲ ਆ। ਹੂੰ ਕੋਈ ਦੇਣ ਨਹੀਂ ਲੈਂਦੀ, ਬਸ ਆਥਣ ਸਵੇਰ ਨੂੰ ਇਹਨੇ ਸੂ ਪੈਣਾ ਕਿ ਬਈ।
ਬਸ ਤਿਆਰੀਆਂ ਆ ਡਾਕਟਰ ਬਾ ਬਸ ਦੋ ਚਾਰ ਘੰਟੇ ਸੂਪਣਾ ਡਾਕਟਰ ਬੈਠ ਨੇ।
ਹੂੰ ਸਹੀ ਗੱਲ ਆ।
ਬਾਕੀ ਲੇਵੇ ਦੀ ਕੁਆਲਿਟੀ ਚੈੱਕ ਕਰਾ ਡਾਕਟਰ, ਇੱਕ ਦੂਜੇ ਤੋਂ ਵੱਧ ਕੇ ਆ ਡਾਕਟਰ ਲੇਵੇ ਤਾਂ।
ਲੈ ਕਿਆ ਬਾਤ ਆ ਬਾਈ। ਹੂੰ ਲੇਵੇ ਦਾ ਤਾਂ ਕੋਈ ਅੰਤ ਹੀ ਨਹੀਂ ਬਾਈ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਸਟਾਰਟ ਕਰਿਆ, ਸੂੰਦੀ ਸੂੰਦੀ ਨੇ ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ।
ਬਾਕੀ ਡਾਕਟਰ ਫੇਸ ਫੂਸ ਚੈੱਕ ਕਰਾ ਦੇ ਬੈਠ ਦਾ, ਕੱਦ ਕੁੱਦ ਬਾਕੀ ਆਪਾਂ ਨਾਲ ਖੜ ਕੇ ਦਿਖਾ ਰਹੇ, ਅਗਲਾ ਅੰਦਾਜ਼ਾ ਲਾ ਲੇ ਕਿੰਨਾ ਕੱਦ ਆ ਬੈਠ ਦਾ।
ਹੂੰ ਹੂੰ ਸਹੀ ਆ ਬਾਈ। ਲੈ ਛੇ ਫੁੱਟ ਕੱਦ ਹੋਊ ਬਾਈ ਦਾ ਹਨਾ ਬਾਈ।
ਹਾਂ ਬਈ ਦੇਖ ਡਾਕਟਰ ਲੈ
ਹੂੰ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੈ ਕਿਆ ਬਾਤ ਆ ਬਾਈ, ਤੋਰਾ ਵੀ ਇੱਕ ਨੰਬਰ ਹੈ ਕਰਮ ਵਾਲੀ ਦਾ।
ਤੋਰਾ ਡਾਕਟਰ ਲੱਤਾਂ ਖੋਲ ਖੋਲ ਧਰਦੀ ਆ ਬੈੜ ਤੇ ਮੰਨ ਕੇ ਇੱਕ ਦੋ ਸੂੰਦੀ ਸੂਈ ਨੇ ਡਾਕਟਰ ਲੇਵਾ ਹੋਰ ਕੋ ਤਿਆਰ ਕਰ ਜਾਣਾ ਨੇ।
ਹੂੰ ਸਹੀ ਆ ਬਾਈ। ਕਿਉਂ?
ਤੇ ਬਾਕੀ ਡਾਕਟਰ ਥਣ ਥੁਣ ਬਹੁਤ ਨਜਾਇਜ਼ ਚੰਗਾ ਲੱਗਿਆ ਗਾ, ਲੇਵਾ ਲੂਆ ਪਿੱਛ ਮਗਰ ਮੂਹਰ ਦਾ ਲੇਵਾ ਪੂਰਾ ਬੈਠਦਾ।
ਹੂੰ
ਲੈ ਸੀਲ ਠੰਡੀ ਡਾਕਟਰ ਇੰਨੀ ਆ ਕਿ ਮਰਜੀ ਬੈਠਾ ਰਹਿ ਲੈ।
ਹੂੰ ਜਿਵੇਂ ਮਰਜ਼ੀ ਬੈਠਾ ਰਹੇ, ਕਿਆ ਬਾਤ।
ਤੇ ਬਾਕੀ ਡਾਕਟਰ ਲੰਬੀ ਲੰਬੀ ਦਿਖਾ ਦੇ ਕਿੰਨੀ ਆ ਵੈੜ।
ਹੂੰ ਸਹੀ ਆ ਬਾਈ।
ਹਾਂ
ਅੱਗੇ ਭਰਾ ਚਾਰ ਨੰਬਰ, ਕਿਹੜਾ ਸੂਆ ਜੀ,
ਇਹ ਡਾਕਟਰ ਦੂਜਾ ਸੂਆ ਬੱਚੀ ਹੈਗੀ।
ਕਿੰਨੇ ਦਿਨ ਲਊ ਜੀ?
ਬਾ ਡਾਕਟਰ ਇਹ ਵੀ ਇੱਕ ਅੱਧਾ ਦਿਨ ਹੀ ਲਿਓ, ਤਿਆਰੀਆਂ ਜੀ ਆ। ਤੇ
ਲੇਵਾ ਦੇਖੀ ਮਗਰ ਮੂਹਰਲਾ ਹਨਾ।
ਤੇ ਫੇਸ ਫੂਸ ਚੈੱਕ ਕਰਾ ਡਾਕਟਰ ਬੱਚੀ ਦੀ ਝਾਕਣੀ ਝੁਕਣੀ ਦੇ ਬਿਊਟੀ ਤੇ।
ਹੂੰ ਸਹੀ ਗੱਲ ਆ, ਬਿਊਟੀ ਚੈੱਕ ਕਰ।
ਬਾਕੀ ਡਾਕਟਰ ਡੱਬ ਡਿਜ਼ਾਈਨ ਤੇ ਲੇਵਾ ਡਾਕਟਰ ਦੇਖ ਲਾ ਉਰੋਂ ਹੁਣੀ ਦੀਂਦਾ ਹੈਗਾ।
ਹੂੰ ਲੈ ਇਧਰੋਂ ਲੈ।
ਤੇ ਥਣ ਥੁਣ ਚੈੱਕ ਕਰਾ ਡਾਕਟਰ।
ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਤੇ ਪਛਾਂ ਤੋਂ ਲੇਵਾ ਚੈੱਕ ਕਰਵਾਵਾਂਗੇ।
ਲੈ ਡਾਕਟਰ ਸੀਲ ਠੰਡੀ ਬੱਚੀ ਲੈ
ਲੈ ਕਿਆ ਬਾਤ ਆ, ਪੂਰਾ ਪੰਡ ਵਾਲਾ ਲੇਵਾ ਕਿ ਨਹੀਂ ਬਈ? ਬਹੁਤ ਸੋਹਣਾ ਲੇਵਾ।
ਲੇਵਾ ਡਾਕਟਰ ਕੋਈ ਲੇਖਾ ਹੀ ਨਹੀਂ ਬੱਚੀ, ਜਮਾ ਫਿੱਟ ਆਰਡਰ ਆ ਬੱਚੀ ਦਾ, ਕੁਛ ਕਹਿਣਾ ਨਹੀਂ ਕਰਨਾ ਨਹੀਂਗਾ।
ਹੂੰ ਸੱਚੋਂ ਹੀ ਪੰਡ ਵਾਲਾ ਲੇਵਾ ਲੱਗਿਆ ਹਨਾ। ਹੂੰ ਹੂੰ ਲੈ ਕਿਆ ਬਾਤ ਆ, ਬਸ ਲੇਵਾ ਹੀ ਬੜਾ ਤਕੜਾ ਹਨਾ ਬਈ।
ਪਾਂਡਾ ਡਾਕਟਰ ਬਾਕੀ ਸੀਲ ਠੰਡੀ ਦੇਖੀ ਲੈ ਲੈ ਦੇ ਡਾਕਟਰ ਕੁਆਲਿਟੀ ਲੇਵੇ ਦੀ, ਬੱਚੀ ਕਹਿੰਦੀ ਆ ਲੇਵਾ ਮੈਨੂੰ ਹੀ ਲੱਗਿਆ ਗਾ ਡਾਕਟਰ।
ਹੂੰ ਕਿਆ ਬਾਤ ਆ, ਮੈਨੂੰ ਹੀ ਲੱਗਿਆ ਸਹੀ ਆ ਬਾਈ।
ਦੇ ਡਾਕਟਰ ਚੜਾਈ ਚੜੂਈ ਲੇਵੇ ਦੀ ਬੱਚੀ ਦੀ ਬਰੀਕ ਡਾਕਟਰ ਦੇਖੀ ਦੇ ਐ ਡਾਕਟਰ ਕੋ ਟੁੱਟ ਮਾਰਿਆ ਜਿਵੇਂ ਫੈਕਸ ਆਰਡਰ ਤੇ।
ਹੂੰ ਬਾਕੀ ਬਰੀਕ ਵਾਲੀ ਆ ਪੈਰ ਹਨਾ। ਹੂੰ ਬਾਕੀ ਥਣ ਨੇੜ ਤੋਂ ਚੈੱਕ ਸਹੀ ਆ।
ਬਾਕੀ ਥਣ ਲੇਵਾ ਚੈੱਕ ਕਰਾ ਦੇ ਬੱਚੀ ਦਾ,
ਲੈ ਬਈ ਕੱਲਾ ਕੱਲਾ ਥਣ ਪੂਰੀ ਐ ਵਿੱਥੀ ਦੇ ਥਣ।
ਮੁੱਠੀ ਵਾਲਾ ਡਾਕਟਰ ਪੂਰਾ ਥਣ। ਤੇ ਬਾਕੀ ਡਾਕਟਰ ਡੱਬ ਡਿਜ਼ਾਈਨ ਫੇਸ ਫੂਸ ਚੈੱਕ ਕਰਾ ਦੇ ਦੇ।
ਹੂੰ ਖੋਲੀ ਬਈ ਤੋਰੀ। ਹੂੰ ਸਹੀ ਗੱਲ ਆ ਬਈ। ਲੈ
ਤੇ ਬਾਕੀ ਡਾਕਟਰ ਇਧਰੋਂ ਥਣ ਦਿਖਾ ਦੇ ਬੱਚੀ ਨੂੰ ਕਿੰਨਾ ਚੰਗਾ ਲੱਗਿਆ।
ਹੂੰ ਸਹੀ ਗੱਲ ਆ ਬਈ।
ਆ ਨੇੜਿਓਂ ਆ ਕੇ ਥਣ ਚੈੱਕ ਕਰਾ ਦੇ ਡਾਕਟਰ।
ਹੂੰ ਬਰੀਡ ਫੁੱਲ ਆ। ਲੈ ਲੇਵਾ ਚੈੱਕ ਕਰ ਲਓ ਤੇ ਥਣ ਨੇੜ ਤੋਂ ਚੈੱਕ ਕਰਵਾ ਦਿੰਦੇ।
ਲੈ ਦੇਖੀ ਥਣ ਜਮਾ ਮੁੱਠੀ ਵਾਲਾ ਲੈ ਲੈ ਚਾਰੇ ਥਣ ਡਾਕਟਰ ਮਾੜੇ ਮੋੜੇ ਬੱਚੀ ਦੇ ਭਲਾ ਆਈਆਂ ਆਈਆਂ।
ਹੂੰ ਲੈ ਕਿਆ ਬਾਤ। ਹੂੰ
ਤੇ ਮੰਨ ਕੇ ਚੱਲ ਡਾਕਟਰ ਜੇ ਇੱਕ ਦੋ ਦਿਨ ਲੈ ਗਈ ਬੱਚੀ ਤੋਂ ਲੇਵਾ ਲੈ ਕੇ ਤੁਰਿਆ ਨਹੀਂ ਜਾਣਾ।
ਹੂੰ
ਤੇ ਡਾਕਟਰ ਪੁੜਾ ਪੜਾ ਜਮੇ ਨਹੀਂ ਭੰਨਿਆ ਉਹ ਪਰ ਲੱਗਦਾ ਡਾਕਟਰ ਹੱਥ ਸਵੇਰ ਚ ਸੂ ਵੀ ਸਕਦੀ ਆ, ਜੇ ਦੋ ਚਾਰ ਦਿਨ ਲੈ ਗਈ ਬਸ ਕਮਾਲਾਂ ਕਰ ਦੂ ਡਾਕਟਰ ਥੱਲੇ ਉਹਦਾ।
ਤੁਰਿਆ ਨਹੀਂ ਜਾਣਾ। ਹੂੰ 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 ਸਹੀ ਆ। ਖੋਲੀ ਬਈ ਤੋਰੀ ਮਾੜੀ ਜੀ,
ਬਾਕੀ ਡਾਕਟਰ ਬਰੀਕ ਬਰੂਕ ਤਾਹਾਂ ਤੋਂ ਪੱਧਰ ਪੁੱਧਰ ਬਹੁਤ ਨਜਾਇਜ਼ ਚੰਗੀ ਬੱਚੀ ਹੈਗੀ।
ਬਾਹਲੀ ਬਰੀਕ ਆ। ਹੂੰ ਬਾਕੀ ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਆ ਹਨਾ, ਦੁੱਧ ਵਾਲਾ ਪੀਸ ਆ।
ਹਾਂ ਵੇ ਦੁੱਧ ਵਾਲਿਆਂ ਡਾਕਟਰ ਕੋਈ ਡਾਕਟਰ ਬਹਿੜਾ ਐ ਨੀ ਕੋਈ ਮਟੈਟ ਜੀ ਹੈਗੀ, ਸਾਰੀਆਂ ਬਰੀਕ ਹੈਗੀਆਂ।
ਹੂੰ ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ, ਕਿਆ ਬਾਤ।
ਦੇ ਡਾਕਟਰ ਲੇਵਾ
ਮੁੱਲ ਜਾਇਜ਼ ਹੀ ਹੂੰ?
ਮੁੱਲ ਤਾਂ ਡਾਕਟਰ ਜਮਾ ਜਾਇਜ਼ ਹੋਊਗਾ।
ਹੂੰ।
ਇਹ ਡਾਕਟਰ ਆਪਾਂ ਨੂੰ ਬੱਚੀਆਂ ਦਾ ਪਤਾ ਮੁੱਲ ਕਿੰਨਾ ਕਰਦੇ, ਉਹ ਤਾਂ ਮੁੱਲ ਹੀ ਨਹੀਂ ਕਰਨਾ।
ਸਹੀ ਹੈ।
ਦੇ ਡਾਕਟਰ ਤਾਹਾਂ ਤੋਂ ਬਰੀਕੀ ਬਰੂਕੀ, ਫੇਸ ਫੂਸ ਤੇ ਡੱਬ ਡਿਜ਼ਾਈਨ, ਪਸਲੀਆਂ ਦੀਆਂ ਡਾਕਟਰ ਬੱਚੀ ਦੀਆਂ, ਧੌਣ ਧਾਨ ਦੀ ਲੰਬਾਈ ਬਹੁਤ ਨਜਾਇਜ਼ ਚੰਗੀ ਆ ਡਾਕਟਰ, ਕਿਸੇ ਪਾਸੋਂ ਹੱਥ ਨਹੀਂ।
ਹੂੰ। ਹੂੰ। ਸਹੀ ਗੱਲ ਆ ਬਾਈ। ਹੂੰ। ਹੂੰ, ਬਿਊਟੀ ਚੈੱਕ ਕਰ ਹਨਾ, ਬੋਦੀ ਬਾਦੀ ਪੂਰੀ ਚੰਗੀ ਆ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਇੱਕ ਨੰਬਰ ਆ।
ਬਿਊਟੀ ਦੇਖ ਡਾਕਟਰ।
ਲੈ ਚੱਲ ਬਾਈ।
ਜੇ ਡਾਕਟਰ ਬੱਚੀ ਬੁੱਚੀ ਦੇਗੀ ਬਸ ਫਿਰ ਤਾਂ ਕਮਾਲਾਂ ਹੀ ਕਰ ਦੂ ਬੈੜ।
ਹੂੰ, ਸਹੀ ਗੱਲ ਆ ਬਾਈ। ਕੋਈ ਸਾਂਭਣ ਦੀ ਨਹੀਂ ਲੋੜ, ਬਸ ਅੱਜ ਜਾਂ ਕੱਲ ਨੂੰ ਇਹਨੇ ਆਰਾਮ ਨਾਲ ਕਰਮ ਵਾਲੀ ਨੇ ਸੂ ਪੈਣਾ।
ਬਾ ਡਾਕਟਰ ਇੱਕ ਅੱਧਾ ਦਿਨ ਲਿਆ ਬਣਨਾ ਹੀ ਆ ਥੱਲਿਓਂ, ਘਟਣਾ ਦਾ ਕੁਛ ਹੈ ਨਹੀਂ, ਵਧਣਾ ਹੀ ਹੈਗਾ।
ਹੂੰ, ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਦੇ ਜਾਇਜ਼ ਹੋਣਗੇ, ਬਾਹਲੇ ਮੁੱਲ ਨਹੀਂ।
ਮੁੱਲ ਤਾਂ ਡਾਕਟਰ ਬਾਹਲੇ ਨਜਾਇਜ਼ ਜਾਇਜ਼ ਹੋਣਗੇ।
ਹੂੰ।
ਬਾਕੀ ਦੇਖ ਲੇਵਾ,
ਹੂੰ, ਸਹੀ ਆ ਬਾਈ।
ਸੀਲ ਇੰਨੀ ਹੈਗੀ, ਕਹਿਣਾ ਕਰਨਾ ਕਰਮ ਵਾਲੀ ਨੇ ਜਮੇ ਨਹੀਂ ਕੁਛ, ਇਧਰੋਂ ਉਧਰੋਂ ਬਹੁਤ ਨਜਾਇਜ਼ ਚੰਗੀ ਆ।
ਹੂੰ, ਸਹੀ ਆ ਬਾਈ।
ਬਾਕੀ
ਹੂੰ, ਅੱਗੇ ਬਾਈ ਲਾਸਟ ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ, ਪੰਜਾਬ ਵਾਲੀ ਜਰਸੀ ਆ ਗਈ ਡਾਕਟਰ।
ਓਕੇ।
ਤੇ ਕੱਦ ਵਜਨ ਚੈੱਕ ਕਰਾਇਆ ਡਾਕਟਰ, ਇੱਧਰ ਖੜ ਕੇ ਦਿਖਾਉਣਾ ਕੱਦ ਵਜਨ ਬੈੜ ਦਾ।
ਹੂੰ, ਲੈ ਬਾਈ, ਕੱਦ ਦਾ ਅੰਦਾਜ਼ਾ ਲਾ ਲਿਓ।
ਤੇ ਲੰਬੀ ਲੰਬੀ ਦੇਖ ਲੈ, ਟਰੱਕ ਜਿੱਡੀ ਵੈੜ ਹੈਗੀ।
ਸਹੀ ਗੱਲ ਆ ਬਾਈ, ਕਿਆ ਬਾਤ ਆ,
ਤੇ ਬਾਕੀ ਡਾਕਟਰ ਲੇਵਾ ਚੈੱਕ ਕਰਾ ਦੇ ਬੱਚੀ ਦਾ।
ਪੂਰੀ ਜਾਨ ਵਾਲੀ ਆ ਨਾ। ਲੈ ਪਛਾਂ ਤੋਂ ਲੇਵਾ ਚੈੱਕ ਕਰ ਲਓ।
ਲੈ ਜਮਾ ਡਾਕਟਰ ਫਿੱਟ ਲੇਵਾ ਹੈਗਾ ਤੇ ਲੇਵੇ ਦੀ ਬਰੀਕੀ ਬਰੂਕੀ ਬਹੁਤ ਨਜਾਇਜ਼ ਚੰਗੀ ਹੈ।
ਹੂੰ, ਸਹੀ ਆ,
ਤੇ ਡਾਕਟਰ ਚੌਵੀ ਪੱਚੀ ਕਿਲੋ ਦੁੱਧ ਦਾ ਪਲੂਣ ਦਾ ਦਿੱਤਾ ਦੱਸਿਆ ਹੈਗਾ ਮਾਲਕਾਂ ਨੇ।
ਠੀਕ ਆ।
ਬਾਕੀ ਡਾਕਟਰ ਸੇਵਾ ਹੀ ਗਾਹਾਂ ਕਿੰਨਾ ਚੋਲੂਗਾ ਆਪਾਂ ਨਹੀਂ ਕਹਿਣਾ।
ਹੂੰ, ਸਹੀ ਗੱਲ ਆ ਬਾਈ। ਥਾਣੀ ਬਹੁਤ ਚੰਗਾ ਹਨਾ।
ਬਾਕੀ ਥਣ ਦੇ ਡਾਕਟਰ, ਬਾਕੀ ਸੀਲ ਠੰਡੀ ਦੇਖ ਲੈ, ਲੈ ਬਾਹਲੀ ਨਜਾਇਜ਼ ਚੰਗੀ ਹੈ ਡਾਕਟਰ।
ਹੂੰ, ਜਿਵੇਂ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ। ਖੋਲੀ ਬਾਈ, ਤੋਰੀ ਮਾੜੀ ਜੀ।
ਬਾਕੀ ਡਾਕਟਰ ਫੇਸ ਫੂਸ ਬੈਠਦਾ ਚੈੱਕ ਕਰਾਇਆ, ਦੇਖੀ ਕਿੰਨਾ ਚੰਗਾ ਗੱਲ ਆ।
ਹੂੰ, ਸਹੀ ਗੱਲ। ਹੂੰ, ਫੇਸ ਦੀ ਬਿਊਟੀ ਚੈੱਕ ਕਰ ਲਓ। ਲੈ ਇੱਕ ਨੰਬਰ।
ਬਾਕੀ ਡਾਕਟਰ ਇੰਨੀ ਜਰਸੀ ਵੱਡੀ ਕੱਦ ਵਜਣ ਵਾਲੀ ਕਦੇ ਕਦੀ ਆਉਂਦੀ ਹੈਗੀ।
ਹੂੰ, ਕਦੇ ਕਦੇ ਆਉਂਦੀ ਹੈ, ਸਹੀ ਗੱਲ।
ਤੇ ਬਾਕੀ ਡਾਕਟਰ ਸੀਮਨ ਟੇਲ ਇਹਦੀ ਵੀ ਆਪਾਂ ਪੁੱਛ ਕੇ ਦੱਸ ਦਾਂਗੇ।
ਹੂੰ, ਸਹੀ ਗੱਲ ਆ ਬਾਈ। ਠੰਡੀ ਬਹੁਤ ਆ ਹਨਾ, ਬਾਕੀ ਕੋਈ ਚੱਕਰ ਨਹੀਂ।
ਠੰਡੀ। ਬਾਕੀ ਡਾਕਟਰ ਲੇਵਾ ਲੂਵਾ ਦਿਖਾਈ ਤੁਰਦੀ ਦਾ ਬੱਚੀ ਦਾ।
ਤੋਰਾ ਚੈੱਕ ਕਰਵਾਉਣਾ ਕਰਮ ਵਾਲੀ ਦਾ, ਕੱਦ ਵਜਨ ਫੁੱਲ ਆ ਕਰਮ ਵਾਲੀ ਦਾ, ਛੋਟੀ ਨਾ ਮੰਨਿਓ।
ਦੇ ਡਾਕਟਰ ਲੇਵਾ,
ਲੈ ਬਾਈ, ਤੋਰਾ ਚੈੱਕ ਕਰੋ।
ਲੱਤਾਂ ਖੋਲ ਖੋਲ ਧਰਦੇ ਡਾਕਟਰ ਹੁਣੇ।
ਹੂੰ
ਕਿੱਦੇ ਡਾਕਟਰ ਬੱਚੀ ਨੇ ਤਿਆਰ ਹੋਣਾਗਾ, ਥੱਲੇ ਡਾਕਟਰ ਰਿਕਾਰਡ ਤੋੜ ਦੋ, ਇੰਨਾ ਕੀ ਲੇਵਾ ਹੋਰ ਬਣਾ ਜਾਣਾ ਬੱਚੀ ਨੇ।
ਹੂੰ, ਸਹੀ ਆ ਬਾਈ। ਬਾਕੀ ਥਣ ਇੱਕ ਨੰਬਰ ਆ ਯਾਰ, ਕੋਈ ਛੋਟਾ ਥਣ ਨਹੀਂ ਕਿ ਨਹੀਂ ਬਾਈ।
ਬਾਕੀ ਡਾਕਟਰ ਮੁੱਠੀ ਵਾਲਾ ਥਣ ਆ, ਪੂਰੀ ਕੱਦ ਵਿੱਢ ਵਾਲੀ ਜਾਤ ਨਸਲ ਵਾਲੀ ਬੱਚੀ ਹੈਗੀ।
ਹੂੰ,
ਦੇਖ ਫੇਸ ਫੂਸ ਫੜਨ ਲੰਬੀ ਲੰਬੀ ਦਿਖਾਇਆ ਡਾਕਟਰ, ਕੱਦ ਵਜਣ ਸਾਰੀਆਂ ਬੜਾਂ ਡਾਕਟਰ ਵਜਨ ਬੁਜਣ ਬਾਹਲਾ ਹੈਗਾ ਬੈਠ ਚ।
ਸਹੀ ਆ ਬਾਈ। ਹੂੰ ਹੂੰ, ਸਹੀ ਗੱਲ ਆ ਬਾਈ। ਮੁੱਲ ਜਾਇਜ਼ ਹੋਊ ਬਾਈ।
ਮੁੱਲ ਡਾਕਟਰ ਜਮਾ ਜਾਏ, ਮੁੱਲ ਤਾਂ ਬਾਹਲਾ ਕਰਨਾ ਹੀ ਨਹੀਂਗਾ।
ਹੂੰ, ਲੈ ਚੱਲ ਬਾਈ। ਬਾਕੀ ਤੋਹਫਾ ਹੀ ਆ ਬਾਈ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਫੈਂਟ ਫੁੱਲ ਲਓ, ਮੱਝ ਨਾਲ ਦਾ ਦੁੱਧ ਦੇ ਦੇਣਾ, ਕੱਚੀ ਕੱਚੀ ਆ।
ਭਾਅ ਵੀ ਡਾਕਟਰ ਜਮਾ ਜਾਇਜ਼ ਹੋਣਗੇ, ਕੋਈ ਬਾਹਲੇ ਤਾਂ ਮੁੱਲ ਕਰਨੇ ਹੀ ਨਹੀਂਗੇ।
ਓਕੇ। ਹੂੰ, ਜਮਾ ਖਿੱਚ ਕੇ ਮੁੱਲ ਰੱਖਾਂਗੇ ਬਾਈ, ਕਹਿੰਦਾ ਬਾਹਲੇ ਮੁੱਲ ਨਹੀਂ ਕਰਦੇ ਬਾਈ।
ਬਾਕੀ ਦੇਖ ਲੇਵਾ ਡਾਕਟਰ, ਬਾਕੀ ਕਰਮ ਵਾਲੀ ਸੀਲ ਠੰਡੀ। ਲੈ ਆਈ ਬਹਿ ਜਾ।
ਹੂੰ, ਕਿਆ ਬਾਤ ਹੈ, ਕਹਿਣਾ ਕੁਛ ਨਹੀਂ ਹੈ ਨਾ।
ਉਹ ਡਾਕਟਰ ਬੈਠ ਲੱਤ ਚੱਕ ਜੇ ਆਪਣੀ ਜ਼ਿੰਮੇਵਾਰੀ ਹੋਊਗੀ।
ਹੂੰ ਹੂੰ,
ਥਣਾ ਥੁਣਾ ਦੀਆਂ ਓਕੇ, ਆਪਾਂ ਬੇਸਣ ਸੋ ਕੇ ਮੰਗਾ ਲਏ ਅਗਲਾ।
ਠੀਕ ਆ ਬਾਈ।
ਹਾਂ।
ਹੂੰ, ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੀ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।